ਰਾਜਨੀਤਿਕ, ਕੁਝ ਪੰਜਾਬ ਦੇ, ਕੁਝ ਤੁਹਾਡੇ ਪਰਿਵਾਰਾਂ ਦੇ ਭਵਿੱਖ ਦੀਆਂ ਗੱਲਾਂ ਸੁਣਨ ਤੇ ਨਾਲ ਨਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ। ਵੀਰੋ, ਅੱਜ ਇਹ ਧਰਤੀ ਜਿਹੜੀ ਹੈ, ਇਹ ਇਸ ਗੱਲੋਂ ਖੁਸ਼ਕਿਸਮਤ ਹੈ ਕਿ ਇਸ ਧਰਤੀ ਦੇ ਪੁੱਤਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੇ ਆਪਣੇ ਹਿਰਦਿਆਂ 'ਚ ਵਸਾਇਆ ਹੋਇਆ, ਯਾਦ ਰੱਖਿਆ ਹੋਇਆ ਉਹਨਾਂ ਕੁਰਬਾਨੀਆਂ ਨੂੰ। ਇਹੀ ਆਪਣੀ ਕੌਮ ਦੀ ਖਾਸੀਅਤ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਜੋ ਜਿਹਦਾ ਸਰਦਾ, ਜਿਵੇਂ ਸਰਦਾ, ਉਹਨੇ ਆਪਣਾ ਆਪ ਨਿਛਾਵਰ ਕਰ ਰੱਖਿਆ। ਲੋਕਲ ਦੁਕਾਨਦਾਰ ਉਹ ਦੁਕਾਨਾਂ ਖੋਲੀ ਬੈਠੇ ਆ, ਜੋ ਉਹਨਾਂ ਕੋਲੇ ਹੈਗਾ ਭਾਈ ਲੈ ਜਾਓ। ਕਿਸੇ ਨੇ ਗੱਡੀਆਂ ਮੁਫਤ ਲਾਈਆਂ ਹੋਣਗੀਆਂ, ਕਿਸੇ ਨੇ ਕੋਈ ਸੇਵਾ, ਕਿਸੇ ਨੇ ਲੰਗਰ ਦੀ ਸੇਵਾ, ਕਿਸੇ ਨੇ ਜੋੜਿਆਂ ਦੀ ਸੇਵਾ, ਕਿਸੇ ਨੇ ਕੋਈ ਸੇਵਾ ਸੰਭਾਲੀ ਹੋਈ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਕਿ ਸਮੱਤ ਬਖਸ਼ਿਓ, ਸਾਨੂੰ ਬਲ ਬਖਸ਼ਿਓ। ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ, ਕਿਉਂਕਿ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ, ਪੰਜ ਕੁ ਸਾਲਾਂ ਵਾਸਤੇ ਸਾਨੂੰ ਲੋਕਾਂ ਨੇ ਇੱਧਰ ਉੱਧਰ ਕੀਤਾ, ਬਾਅਦ ਚ ਲੋਕ ਭੁੱਲ ਜਾਣਗੇ, ਯਾਦਦਾਸ਼ਤ ਕਮਜ਼ੋਰ ਹੈ ਲੋਕਾਂ ਦੀ, ਅਸੀਂ ਫੇਰ ਆ ਜਾਂਗੇ। ਇਸ ਕਰਕੇ ਉਹਦੀਆਂ ਵਾਰੀਆਂ ਉਡੀਕੀ ਜਾਂਦੇ ਆ, ਸਾਡੀ ਵਾਰੀ ਆਊਗੀ। ਵਾਰੀ ਕਾਹਦੀ? ਵਾਰੀ ਸੇਵਾ ਦੀ ਤਾਂ ਵਾਰੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਵਾਰੀ ਲੁੱਟਣ ਦੀ, ਵੀ ਸਾਡੀ ਲੁੱਟਣ ਦੀ ਵਾਰੀ ਆਊਗੀ। ਦੇਖ ਲਓ ਤੁਸੀਂ ਕਿਵੇਂ ਤੜਫੇ ਪਏ ਨੇ ਵਾਰੀਆਂ ਵਾਸਤੇ ਵੀ ਵਾਰੀ ਆਊਗੀ। ਤੁਸੀਂ ਸੁਣੇ ਹੋਣੇ ਕਿੱਲ ਕਿੱਲ ਕੇ ਬੋਲਣ ਲੱਗ ਗਏ ਵੀ ਉਹ ਝਾੜੂ ਨੂੰ ਪਤਾ ਨਹੀਂ ਕਿੱਥੇ ਸਿੱਟ ਦੋ, ਚੁੱਲ੍ਹੇ ਸਿੱਟ ਦੋ, ਡੇਢ ਸੌ ਰੁਪਏ ਦੇ ਆਉਂਦਾ ਇੱਕ, ਕਿਉਂ ਨੁਕਸਾਨ ਕਰਾਓਗੇ ਲੋਕਾਂ ਦਾ ਯਾਰ। ਉਹ ਤੋਂ ਬਾਅਦ ਝਾੜੂ, ਇਹ ਜਿਹੜਾ ਸਾਡੇ ਵਾਲਾ ਝਾੜੂ ਹੈ ਨਾ, ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਲੋਕਾਂ ਵਾਲਾ ਝਾੜੂ ਤਾਂ ਉਹਨਾਂ ਦਾ ਵਿਹੜਾ ਸਾਫ਼ ਕਰਦਾ, ਉਹਨਾਂ ਦਾ ਘਰ ਸਾਫ਼ ਕਰਦਾ, ਮਕਾਨ ਸਾਫ਼ ਕਰਦਾ, ਦੁਕਾਨ ਸਾਫ਼ ਕਰਦਾ। ਇਹ ਆਮ ਆਦਮੀ ਪਾਰਟੀ ਵਾਲਾ ਝਾੜੂ ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਹੁਣ ਤੁਸੀਂ ਦੇਖ ਲਓ ਸਾਰੇ ਇਕੱਠੇ ਹੋਏ ਹੋਏ ਆ, ਇੱਕੋ ਗੱਲ ਤੇ ਲੱਗੇ ਆ, ਮੈਨੂੰ ਗਾਲਾਂ ਕੱਢਣ ਲੱਗੇ ਹੋਏ ਆ ਬਸ।
ਉਸ ਚੱਕਰ 'ਚ ਪਹਾੜੇ ਵੀ ਭੁੱਲ ਗਏ, ਉਸ ਚੱਕਰ 'ਚ ਪਤਾ ਹੀ ਨਹੀਂ ਕੀ ਕੀ ਬੋਲੀ ਜਾਂਦੇ ਆ। ਬਸ ਉਹਨਾਂ ਦੇ ਚੌਵੀ ਘੰਟੇ ਦਿਮਾਗ 'ਚ ਇਹ ਹੈ ਵੀ ਇਹ ਯਾਰ ਕਿੱਥੋਂ ਆ ਗਏ, ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਕਿੱਥੋਂ ਆ ਗਏ, ਕਿਉਂ ਆ ਗਏ, ਸਾਡੀ ਵਾਰੀ ਕਿਉਂ ਨਹੀਂ ਆਈ।